ਸ੍ਰੀ ਰਾਗ ਮਹੱਲਾ ਪਹਿਲਾ। ਆਵਹੁ ਭੈਣੇ ਗਲ ਮਿਲਹਾਂ ਅੰਕ ਸਹੇਲਰੀਆਂ, ਮਿਲ ਕੇ ਕਰਹਿ ਕਹਾਣੀਆਂ ਸਮਰਥ ਕੰਤ ਕੀਆਂ। ਸਾਚੇ ਸਾਹਿਬ ਸਭ ਗੁਣ ਔਗੁਣ ਸਭ ਵਸਾਂ, ਕਰਤੋ ਕਰਤਾ ਸਭ ਕੋ ਤੇਰੇ ਜੋਰ। ਏਕ ਸ਼ਬਦ ਵਿਚਾਰੀਏ ਜਾਂ ਤੂੰ ਤਾਂ ਕਿਆ ਹੋਰ ਰਾਉ। ਜੈ ਪੁੱਛੋ ਸੁਹਾਗਣੀ ਤੁਸਰੀ ਆਵਿਆ ਕਿਨੀ ਗੁਣੀ, ਸਹਿ ਸੰਤੋਖ ਸਿੰਗਾਰਿਆ ਮਿੱਠਾ ਬੋਲਣੀ। ਫੇਰ ਸਾਲੂ ਤਾਂ ਮਿਲ ਜਾਂ ਗੁਰ ਕਾ ਸ਼ਬਦ ਸੁਣੀ। ਕੇਤੀਆਂ ਤੇਰੀਆਂ ਕੁਦਰਤੀ ਕੇਵਲ ਤੇਰੀ ਦਾਤ, ਕੇਤੇ ਤੇਰੇ ਜੰਤ ਸਿਫਤ ਕਰੇ ਦਿਨ ਰਾਤ। ਕੇਤੇ ਰੂਪ ਰੰਗ ਕੇਤੇ ਦਾਤ ਅਦਾਤ। ਸਚ ਮੇ ਸਚ ਉਪਜੇ ਸਚ ਮੇ ਸਚ ਸਮਾਏ, ਸੁਰਤ ਹੋਏ ਪਤ ਉਗਵੇ ਗੁਰ ਬਚਨੀ ਪਉ ਖਾਏ। ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਏ। ਸੁਰਤ ਹੋਵੇ ਪਤ ਉਗਵੇ ਗੁਰ ਬਚਨੀ ਪਉ ਖਾਏ, ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।